ਤੇਈਵੀਂ ਪੈਦਲ ਯਾਤਰਾ ਵਾ ਤੇ ਬੜੀ ਸ਼ਰਧਾ ਭਾਵਨਾ ਨਾਲ ਅਸੀਂ ਮਨਾਉਂਦੇ ਆ। ਸਾਰੀ ਦੁਨੀਆ ਸਾਡੇ ਸੰਗਤ ਸਾਡੇ ਸਾਥ ਦੇ ਰਹੀ ਆ। ਬੜੀ ਸ਼ਰਧਾ ਭਾਵਨਾ ਨਾਲ ਅਸੀਂ ਜਾਂਦੇ ਆ। ਗਿਆਰਾਂ ਬੰਦਿਆਂ ਨਾਲ ਅਸੀਂ ਯਾਤਰਾ ਸ਼ੁਰੂ ਕੀਤੀ ਸੀ ਤੇ ਹੁਣ ਕਈ ਗਿਆਰਾਂ ਹਜ਼ਾਰ ਨਾਲ ਸਾਡੇ ਸੰਗਤ ਜਾਂਦੀ ਏ।
ਮੈਨੂੰ ਤਾਂ ਲਗਾਤਾਰ ਪੰਦਰਾਂ ਸਾਲ ਹੋ ਗਏ ਆ ਮੈਂ ਇਸ ਯਾਤਰਾ ਦੇ ਨਾਲ ਹਾਂ। ਪਹਿਲੀ ਜ- ਜਦੋਂ ਯਾਤਰਾ ਸੀਗੀ, ਮੈਂ ਉਦੋਂ ਬਾਰਾਂ ਸਾਲਾਂ ਦਾ ਸੀਗਾ। ਦੋ ਹਜ਼ਾਰ ਦੋ 'ਚ ਇਹ ਯਾਤਰਾ ਸ਼ੁਰੂਆਤ ਹੋਈ ਸੀਗੀ ਤੇ ਆਪਣੀ ਮਹਾਰਾਜ ਦੇ ਰੰਗ ਦੇਖ ਲਓ, ਕਿੰਨੀ ਦੁਨੀਆ। ਸੁਣਿਆ ਵਾ ਕਿ ਦੋ ਹਜ਼ਾਰ ਦੋ ਜਦੋਂ ਪਹਿਲੀ ਯਾਤਰਾ ਸੀ, ਛੇ ਜਣੇ ਢੋਲਕੀ ਚਿਮਟੇ ਨਾਲ ਕੱਢੀ ਸੀਗੀ ਤੇ ਹੁਣ ਮਹਾਰਾਜ ਦੇ ਰੰਗ ਦੇਖ ਲਓ ਕਿੱਥੇ ਤੇ ਕਿੱਥੇ ਪਹੁੰਚ ਗਈ ਹੈ। ਸਾਡੇ ਮਹਾਰਾਜ ਬਾਬਾ ਦਾ Satguru Bawa Lal Ji ਦਾ ਕੱਲ੍ਹ ਜਨਮ ਦਿਹਾੜਾ, ਉਹ ਵੀ ਧਿਆਨਪੁਰ ਵਿੱਚ ਬਹੁਤ ਬੜੀ ਧੂਮਧਾਮ ਨਾਲ ਮਨਾਇਆ ਜਾਏਗਾ ਤੇ ਸਾਰੀ ਸੰਗਤ ਨੂੰ ਅਪੀਲ ਹੈ ਕਿ ਹੱਥ ਜੋੜ ਕੇ ਕਿ ਸਾਰੇ ਉੱਥੇ ਦਰਸ਼ਨ ਕਰਨ ਤੇ ਆਨੰਦ ਲੈਣ।
Ludhiana Live ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਹੈ Batala ਤੋਂ ਧਿਆਨਪੁਰ ਜਿਹੜੀ ਹੈ ਯਾਤਰਾ ਜਿਹੜੀ ਜਾਂਦੀ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਕਿੰਨਾ ਉਤਸ਼ਾਹ ਹੈ ਭਗਤਾਂ ਦੇ ਵਿੱਚ, ਭਗਤਾਂ ਦੇ ਵਿੱਚ ਉਤਸ਼ਾਹ ਹੈ। ਹਰ ਸਾਲ ਦੀ ਤਰ੍ਹਾਂ ਐਦਾਂ ਹੀ ਜਿਹੜੇ ਆ ਭਗਤ ਜਨ ਵੱਡੀ ਤਾਦਾਦ ਦੇ ਵਿੱਚ ਜਿਹੜੇ ਨੇ ਬਾਬਾ ਲਾਲ ਜੀ ਦੇ ਦਰਬਾਰ ਦੇ ਉੱਤੇ ਪੈਦਲ ਜਾਂਦੇ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿੰਨਾ ਸੰਗਤਾਂ ਦੇ ਵਿੱਚ ਉਤਸ਼ਾਹ ਹੈ ਤੇ ਪਿੱਛੇ ਵੀ ਤੁਹਾਨੂੰ ਤਸਵੀਰਾਂ ਬਾਅਦ 'ਚ ਦਿਖਾਵਾਂਗੇ ਕਿ ਕਿੰਨਾ ਰਸ਼ ਹੈ। ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ। ਤੇ ਜੇ ਗੱਲ ਕਰੀਏ ਰੋਡ ਦੇ ਉੱਤੇ, ਰੋਡ ਦੇ ਉੱਤੇ ਵੀ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਲੰਗਰ ਲਗਾਏ ਨੇ ਕਿ ਇਹ ਚੀਜ਼ ਦੀ ਜਿਹੜੀ ਹੈ ਕਮੀ ਨਹੀਂ ਬਾਬਾ ਲਾਲ ਦਿਆਲ ਜੀ ਆਉਣ ਦਿੰਦੇ। ਆਪਾਂ ਗੱਲਬਾਤ ਵੀ ਕਰਦੇ ਆ ਜਿਹੜੇ ਭਗਤ ਜਨ ਹਰ ਸਾਲ ਦੀ ਤਰ੍ਹਾਂ ਇਸ ਸਾਲ ਜਾਂ ਯਾਤਰਾ ਲੈ ਕੇ ਗੱਲਬਾਤ ਕਰਦੇ, ਕੀ ਕਹਿਣਾ ਉਹਨਾਂ ਦਾ। ਸੋ ਜੈ ਬਾਬਾ ਲਾਲ ਜੀ ਦੀ।
ਬੋਲ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ।
ਕੀ ਨਾਮ ਜੇ?
ਮੇਰਾ ਨਾਮ ਅਸ਼ੋਕ ਕੁਮਾਰ।
ਜੀ। ਇਹ ਕਿੰਨੀ ਦੇਰ ਤੋਂ ਹੈ ਜਿਹੜੀ ਇਹ ਚੱਲਦੀ ਪਈ ਹੈ ਜੀ?
ਇਹ ਤੇਈ ਤੇਈਵੀਂ ਪੈਦਲ ਯਾਤਰਾ ਵਾ ਤੇ ਬੜੀ ਸ਼ਰਧਾ ਭਾਵਨਾ ਨਾਲ ਅਸੀਂ ਮਨਾਉਂਦੇ ਆ।
ਜੀ।
ਸਾਰੀ ਦੁਨੀਆ ਸਾਡੇ ਸੰਗਤ ਸਾਡੇ ਸਾਥ ਦੇ ਰਹੀ ਆ। ਬੜੀ ਸ਼ਰਧਾ ਭਾਵਨਾ ਨਾਲ ਅਸੀਂ ਜਾਂਦੇ ਆ। ਤੇਈ ਸਾਲ ਹੋ ਗਿਆ, ਤੇਈਵੀਂ ਸਾਲ ਪੈਦਲ ਯਾਤਰਾ ਜਾ ਰਹੀ ਆ।
ਸੋ ਲੱਗਦਾ ਨਹੀਂ ਕਿ ਇੱਕ, ਦੋ, ਤਿੰਨ, ਚਾਰ, ਪੰਜ ਐਦਾਂ ਹੀ ਸੰਗਤਾਂ ਦੇ ਵਿੱਚ ਉਤਸ਼ਾਹ ਹੈ, ਬੜਾ ਹੁਣ ਉਤਸ਼ਾਹ ਵੱਧ ਗਿਆ ਤੇ ਕਿੰਨੀਆਂ ਹਜ਼ਾਰਾਂ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਗਿਆਰਾਂ ਬੰਦਿਆਂ ਨਾਲ ਅਸੀਂ ਯਾਤਰਾ ਸ਼ੁਰੂ ਕੀਤੀ ਸੀ ਤੇ ਹੁਣ ਕਈ ਗਿਆਰਾਂ ਹਜ਼ਾਰ ਨਾਲ ਸਾਡੇ ਸੰਗਤ ਜਾਂਦੀ ਏ। ਹਾਂਜੀ, ਬੋਲ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ।
ਸੋ ਹੋਰ ਵੀ ਹੋਰ ਵੀ ਜਿਹੜੇ ਨੇ ਇੱਥੇ ਭਗਤ ਜਾਂਦੇ, ਆਪਾਂ ਗੱਲਬਾਤ ਕਰਦੇ ਉਹਨਾਂ ਨਾਲ ਵੀ ਕੀ ਕਹਿਣਾ ਉਹਨਾਂ ਦਾ। ਸੋ ਆਓ ਜੀ, ਇੱਧਰ ਆਓ। ਜੈ ਬਾਬਾ ਲਾਲ ਦਿਆਲ ਜੀ।
ਜੈ ਸ਼੍ਰੀ ਬਾਬਾ ਲਾਲ।
ਕੀ ਨਾਮ ਜੀ?
ਮੇਰਾ ਨਾਮ ਰੋਹਿਤ ਕੁਮਾਰ ਹੈ ਜੀ।
ਰੋਹਿਤ ਜੀ, ਕਿੱਦਾਂ ਦੇਖਦੇ ਹੋ ਕਿ ਪਹਿਲਾਂ ਗਿਆਰਾਂ, ਬਾਰਾਂ, ਹੁਣ ਕਿੰਨੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਹੈ ਪਹੁੰਚ ਜਾਂਦੀ?
ਦੇਖੋ ਜੀ, ਮੈਂ ਕੀ ਦੇਖਣਾ, ਮੈਂ ਤਾਂ ਮੈਨੂੰ ਤਾਂ ਲਗਾਤਾਰ ਪੰਦਰਾਂ ਸਾਲ ਹੋ ਗਏ ਆ ਮੈਂ ਇਸ ਯਾਤਰਾ ਦੇ ਨਾਲ ਹਾਂ। ਪਹਿਲੀ ਜ- ਜਦੋਂ ਯਾਤਰਾ ਸੀਗੀ, ਮੈਂ ਉਦੋਂ ਬਾਰਾਂ ਸਾਲਾਂ ਦਾ ਸੀਗਾ। ਦੋ ਹਜ਼ਾਰ ਦੋ 'ਚ ਇਹ ਯਾਤਰਾ ਸ਼ੁਰੂਆਤ ਹੋਈ ਸੀਗੀ ਤੇ ਆਪਣੀ ਮਹਾਰਾਜ ਦੇ ਰੰਗ ਦੇਖ ਲਓ, ਕਿੰਨੀ ਦੁਨੀਆ।
ਸੁਣਿਆ ਵਾ ਕਿ ਦੋ ਹਜ਼ਾਰ ਦੋ ਜਦੋਂ ਪਹਿਲੀ ਯਾਤਰਾ ਸੀ, ਛੇ ਜਣੇ ਢੋਲਕੀ ਚਿਮਟੇ ਨਾਲ ਕੱਢੀ ਸੀਗੀ, ਤੇ ਹੁਣ ਮਹਾਰਾਜ ਦੇ ਰੰਗ ਦੇਖ ਲਓ ਕਿੱਥੇ ਤੇ ਕਿੱਥੇ ਪਹੁੰਚ ਗਈ ਹੈ।
ਸੋ ਜੇ ਲੰਗਰ ਦੀ ਗੱਲ ਕਰੀਏ ਤੇ ਲੰਗਰ ਵੀ ਥਾਂ ਥਾਂ ਤੇ ਲੰਗਰ, ਹਰ ਇੱਕ ਤਰ੍ਹਾਂ ਦਾ ਲੰਗਰ ਜਿਹੜਾ ਬਾਬਾ ਲਾਲ ਦਿਆਲ ਦੀ ਕਿਰਪਾ ਨਾਲ ਮਿਲਦਾ ਪਿਆ।
ਮੈਂ ਕਿਹਾ ਤੁਸੀਂ ਆਪਣੇ ਸਾਡੀ ਗੱਲ ਛੱਡੋ, ਤੁਸੀਂ ਤੁਸੀਂ ਜੋ ਸੋਚੋਗੇ ਰਸਤੇ ਚੋਂ ਵੀ ਤੁਹਾਨੂੰ ਜਲੇਬੀਆਂ, ਕਚੋਰੀਆਂ, ਪੂੜੀਆਂ, ਜੋ ਤੁਸੀਂ ਹੁਣੇ ਪਿੱਛੇ ਆਈਸਕ੍ਰੀਮ ਲੱਗੀ ਤੇ ਮੈਂ ਕਿਸੇ ਨਾਲ ਮਜ਼ਾਕ ਕਰ ਰਿਹਾ ਸੀ, ਉਹ ਸਿਆਣੀ ਉਮਰ ਸੀ, ਮੈਂ ਪਾਪਾ ਜੀ ਠੰਡ 'ਚ ਆਈਸਕ੍ਰੀਮ, ਕਹਿੰਦੇ ਮਹਾਰਾਜ ਦੇ ਰੰਗ ਹੈ ਜੀ। ਦੇਖੋ ਸਾਰੀ ਸਾਰਾ Batala ਜਾਂ ਜੋ ਵੀ ਪਿੰਡ ਆਏਗਾ ਸਾਰੇ ਰੰਗੇ ਜਾਣੇ ਨੇ। ਕੱਲ ਜੀ ਸਾਡੇ ਮਹਾਰਾਜ ਬਾਬਾ ਦਾ ਸਤਿਗੁਰੂ ਬਾਬਾ ਲਾਲ ਜੀ ਦਾ ਕੱਲ ਜਨਮ ਦਿਹਾੜਾ, ਉਹ ਵੀ ਧਿਆਨਪੁਰ ਵਿੱਚ ਬਹੁਤ ਬੜੀ ਧੂਮਧਾਮ ਨਾਲ ਮਨਾਇਆ ਜਾਏਗਾ ਤੇ ਸਾਰੀ ਸੰਗਤ ਨੂੰ ਅਪੀਲ ਹੈ ਕਿ ਹੱਥ ਜੋੜ ਕੇ ਕਿ ਸਾਰੇ ਉੱਥੇ ਦਰਸ਼ਨ ਕਰਨ ਤੇ ਆਨੰਦ ਲੈਣ।
ਸੋ ਹੋਰ ਵੀ ਆਪਾਂ ਸੰਗਤਾਂ ਨੇ ਆਉਣ ਦੀਆਂ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਕਿ ਕਿੱਦਾਂ ਸੰਗਤਾਂ ਦੇ ਵਿੱਚ ਉਤਸ਼ਾਹ ਹੈ। ਤੁਸੀਂ ਦੇਖ ਸਕਦੇ ਹੋ ਕਿ ਬੜੀ ਵਧੀਆ ਢੰਗ ਨਾਲ ਜਿਹੜੀ ਹੈ ਉਹ ਯਾਤਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਯਾਤਰਾ ਹੈ ਉਹ ਕੱਢੀ ਜਾ ਰਹੀ ਹੈ ਪੂਰੇ ਜੋਸ਼ੋ ਜੋਸ਼ ਨਾਲ, ਕਿਉਂਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈ, ਇਸ ਸਾਲ ਦੀ ਤਰ੍ਹਾਂ ਵੀ ਹਰ ਸਾਲ ਦੀ ਤਰ੍ਹਾਂ ਜਿਹੜੀ ਹੈ ਯਾਤਰਾ ਕੱਢੀ ਜਾਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਕਿੰਨਾ ਉਤਸ਼ਾਹ ਹੈ ਸੰਗਤਾਂ ਦੇ ਵਿੱਚ, ਢੋਲ ਨਗਾਰਿਆਂ ਦੇ ਨਾਲ ਜਿਹੜੇ ਭੰਗੜਾ ਪਾਉਣ ਦੀ ਹੈ ਸੰਗਤ। ਗੱਲਬਾਤ ਵੀ ਕਰਾਂਗੇ ਉਹਦੇ ਨਾਲ, ਕੀ ਕਹਿਣਾ ਹੈ, ਕੀ ਕਹਿਣਾ ਚਾਹੁੰਦੇ ਹੋ? ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਪ੍ਰੋਗਰਾਮ ਕਰਿਆ ਜਾ,
ਮਹਾਰਾਜ ਦੀ ਕਿਰਪਾ ਨਾਲ, ਮਹਾਰਾਜ ਦੀ ਕਿਰਪਾ ਨਾਲ ਸਾਡੀ ਯਾਤਰਾ ਸਫਲ ਹੋਏ। ਮਹਾਰਾਜ ਜੀ ਨਾਲ ਨਾਲ ਆਏ।
ਕਿੱਦਾਂ ਦੇਖਦੇ ਹੋ ਕਿ ਪਹਿਲਾਂ ਇੱਕ ਹੀ, ਦੋ ਹੀ, ਕਿੰਨੀ ਹਜ਼ਾਰਾਂ ਦੀ ਤਾਦਾਦ ਦੇ
ਮਹਾਰਾਜ ਦੀ ਕਿਰਪਾ ਨਾਲ ਸੰਗਤ ਵਧੀ ਜਾਂਦੀ ਹੈ।
ਹੋਰ ਵੀ ਸੰਗਤਾਂ ਨੇ ਹੋਰ ਵੀ ਸੰਗਤਾਂ ਨੇ ਗੱਲਬਾਤ ਕਰਦੇ ਆ। ਕੀ ਕਹਿੰਦੇ ਹੋ ਕਿ ਬਾਬਾ ਲਾਲ ਦਿਆਲ ਜੀ ਦੀ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ, ਬੜੀ ਸੰਗਤ ਜਿਹੜੀ?
ਸਾਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਉਹਨਾਂ ਦਾ ਜਨਮ ਦਿਨ ਆ ਰਿਹਾ ਔਰ ਸਾਕਸ਼ਾਤ ਸਾਡੇ Batala ਸ਼ਹਿਰ ਵਿੱਚ ਬਹੁਤ ਵੱਡੀ ਗੱਲ ਹੈ ਕਿ ਸਾਕਸ਼ਾਤ ਮਹਾਰਾਜ ਜੀ ਸੰਗਤ ਨੂੰ ਦਰਸ਼ਨ ਦੇ ਰਹੇ ਹੈ। ਇੰਨਾ ਸੰਗਤ ਦੇ ਵਿੱਚ ਉਤਸ਼ਾਹ ਹੈ। ਅਸੀਂ ਕਹਿੰਦੇ ਹਾਂ ਉਹਨਾਂ ਦੀ ਇੰਨੀ ਲੰਬੀ ਉਮਰ ਹੋਏ ਔਰ ਅਸੀਂ ਉਹਨਾਂ ਦੇ ਨਾਲ ਹਮੇਸ਼ਾ ਇੱਥੇ ਚੱਲਦੇ ਰਹੀਏ।
ਸੋ ਹਰ ਵਾਰੀ ਦੀ ਵਾਰ ਬਾਬਾ ਜੀ ਤੁਹਾਡੇ ਕੋਲ ਆਉਂਦੇ ਨੇ, ਫਿਰ ਆਪਣੀ ਗੱਦੀ ਤੇ ਜਾਂਦੇ ਨੇ। ਕੀ ਕਹਿਣਾ ਚਾਹੁੰਦੇ ਹੋ? ਬੜੀ ਕਿਰਪਾ ਹੈ ਬਾਬਾ ਲਾਲ ਦਿਆਲ।
ਇਹ ਮੇਰਾ ਆਸ਼ੀਰਵਾਦ ਹੈ, ਇਹ ਬਾਬਾ ਲਾਲ ਦਿਆਲ ਹੈ, ਇਹ ਹਮੇਸ਼ਾ ਧਿਆਨ ਰੱਖਦੇ ਸਾਰੀ ਸੰਗਤ ਤੇ। ਸਾਰਾ ਬਾਬਾ ਲਾਲ ਜੀ ਦਾ ਬਹੁਤ ਬਹੁਤ।
ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਉਤਸ਼ਾਹ। ਇੱਕ ਵਾਰੀ ਮੈਂ ਕਹੂੰਗਾ ਕੈਮਰਾਮੈਨ ਨੂੰ ਤਸਵੀਰਾਂ ਦੇ ਵਿੱਚ ਦੱਸਾਂਗੇ ਤੁਹਾਨੂੰ ਕਿ ਕਿੱਦਾਂ ਉਤਸ਼ਾਹ ਦੇ ਨਾਲ ਜਿਹੜੀਆਂ ਸੰਗਤਾਂ ਨੇ ਭੰਗੜੇ ਪਾ ਰਹੀਆਂ ਨੇ ਤੇ ਪਿੱਛੇ ਵੀ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਬਾਬਾ ਵੀ ਇਹ ਬਾਬਾ ਲਾਲ ਜੀ ਵੀ ਜਿਹੜੇ ਅਤੇ ਗੱਦੀ ਦੇ ਵਿਰਾਜਮਾਨ ਨੇ। ਹਰ ਵਾਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈ ਉਹ ਉੱਥੇ ਬਾਬਾ ਲਾਲ ਜੀ ਦੀ ਜਿਹੜੀ ਜੋ ਸ਼ੋਭਾ ਯਾਤਰਾ, ਪੈਦਲ ਯਾਤਰਾ ਜਿਹੜੀ ਇੱਥੋਂ ਨਿਕਲਦੀ ਹੈ ਬੜੀ ਸ਼ਰਧਾ ਭਾਵਨਾ ਦੇ ਨਾਲ। ਜੇ ਗੱਲ ਕਰੀਏ ਲੰਗਰ ਦੀ ਤੇ ਲੰਗਰ ਵੀ ਥਾਂ ਥਾਂ ਤੇ ਜਿਹੜੇ ਲੰਗਰ ਭੰਡਾਰੇ ਨੇ ਉਹ ਚੱਲਦੇ ਨੇ ਤੇ ਸੰਗਤਾਂ ਦੇ ਵਿੱਚ ਵੀ ਬੜਾ ਉਤਸ਼ਾਹ ਹੈ। ਤੇ ਆਪਾਂ ਗੱਲਬਾਤ ਵੀ ਕਰਦੇ ਆ, ਜਿਹੜੇ ਇੱਥੋਂ ਦੇ ਇਹ ਪੁਜਾਰੀ ਨੇ, ਹਰ ਸਾਲ ਦੀ ਤਰ੍ਹਾਂ ਸੇਵਾ ਕਰਦੇ ਨੇ। ਲਾਲ ਜੀ, ਤੇ ਕੀ ਕਹਿਣਾ ਚਾਹੁੰਦੇ ਹੋ ਕਿ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ?
ये तेईसवीं पैदल यात्रा जा रही है।
तेल पे जी पैदल यात्रा जारी है और छह सौ उनहत्तरवां जन्मदिन बाबा लाल जी का बड़े ही धूमधाम से मनाया जाता है। ये तेईस साल से रेगुलर पैदल यात्रा ही हम लोग निकालते हैं और दो साल से हमारे महाराज जी यात्रा निकाल रहे हैं। जय जय श्री बाबा लाल जी, बस यही कहना चाहेंगे, जय जय श्री बाबा लाल जी।
ਸੋ ਕਿੱਦਾਂ ਦੇਖਦੇ ਹੋ ਕਿ ਹਰ ਸਾਲ ਦੀ ਤਰ੍ਹਾਂ ਏਦਾਂ ਹੀ ਬੜੀ ਸ਼ਰਧਾ ਜਿਹੜੀ ਹੈ ਨਾ?
ਇਸ ਤਰ੍ਹਾਂ ਹੀ ਸੰਗਤਾਂ ਵਰਦੀਆਂ ਜਾ ਰਹੀਆਂ, ਪ੍ਰਸ਼ਾਦ ਦਾ ਮੇਲੇ ਲੱਗਦੇ ਰਹਿੰਦੇ ਨੇ ਇੱਥੇ, ਭੰਡਾਰੇ ਚੱਲਦੇ ਰਹਿੰਦੇ ਨੇ ਬਾਬਾ ਲਾਲ ਜੀ ਦੇ और इस तरह ही तेईस साल से रेगुलर चलती है। हम चाहते हैं कि आगे भी ऐसे निकलती रहे यात्रा।
ਉਹ ਗੱਲਬਾਤ ਕੀਤੀ ਹੈ ਜੀ, ਸੰਗਤਾਂ ਦੇ ਵਿੱਚ ਤੁਹਾਨੂੰ ਉਤਸ਼ਾਹ ਦਿਖਾਵਾਂਗੇ ਕਿ ਕਿੱਦਾਂ ਸੰਗਤਾਂ ਦੇ ਵਿੱਚ ਉਤਸ਼ਾਹ ਹੈ। ਤੁਸੀਂ ਅੱਗੇ ਨੂੰ ਚੱਲਦੇ, ਅੱਗੇ ਨੂੰ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਬੜਾ ਇਤਿਹਾਸ ਜਿਹੜਾ ਹੈ, ਇਤਿਹਾਸ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਆ ਕਿ ਕਿੱਦਾਂ ਢੋਲ ਨਗਾਰਿਆਂ ਦੇ ਨਾਲ ਸੰਗਤਾਂ ਜਿਹੜੀਆਂ ਨੇ ਨੱਚ ਨੱਚ ਟੱਪ ਕੇ ਪੈਦਲ ਪੈਦਲ ਜਿਹੜੀ ਯਾਤਰਾ ਹੈ ਅੱਗੋਂ ਨਿਕਲਦੀ ਹੈ ਹਰ ਸਾਲ। ਤੇ ਬਾਬਾ ਲਾਲ ਦਿਆਲ ਜੀ ਦੀ ਕਿਰਪਾ ਹੈ ਸਾਰਿਆਂ ਦੇ ਉੱਤੇ, ਏਦਾਂ ਹੀ ਕਿਰਪਾ ਬਣਾਈ ਰੱਖੇ। ਤਸਵੀਰਾਂ ਤੁਹਾਨੂੰ ਫੇਰ ਦਿਖਾਉਂਦੇ ਆ ਕਿ ਕਿੱਦਾਂ ਢੋਲ ਨਗਾਰਿਆਂ ਦੇ ਨਾਲ ਜਿਹੜੀਆਂ ਸੰਗਤਾਂ ਨੇ ਉਹ ਬਾਬਾ ਲਾਲ ਜੀ ਦੇ ਦਰਬਾਰ ਦੇ ਉੱਤੇ ਪਹੁੰਚਣਗੀਆਂ ਤੇ ਉੱਥੇ ਜਾ ਕੇ ਨਤਮਸਤਕ ਹੋਣਗੀਆਂ ਸੰਗਤਾਂ। ਇੱਕ, ਦੋ, ਤਿੰਨ, ਚਾਰ, ਪੰਜ ਨਹੀਂ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਨੇ ਉਹ ਸੰਗਤਾਂ ਜਿਹੜੀਆਂ ਨੇ ਉੱਥੇ ਪਹੁੰਚ ਰਹੀਆਂ ਨੇ। ਤੇ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਆਪਾਂ, ਜਿਹੜੇ ਬਾਬਾ ਲਾਲ ਜੀ, ਬਾਬਾ ਲਾਲ ਦਿਆਲ ਦੇ ਜਿਹੜੇ ਭਗਤ ਨੇ, ਜਿਹੜੇ ਬਾਬਾ ਲਾਲ ਦਿਆਲ ਜੀ ਦੇ ਭਗਤ ਨੇ, ਉਹ ਵੀ ਉੱਥੇ ਤੱਕ ਵੀਡੀਓ ਜਿਹੜੀ ਪਹੁੰਚਣੀ ਚਾਹੀਦੀ ਹੈ। ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਬਬਲਾ ਅਗਰਵਾਲ ਦੇ ਨਾਲ Ludhiana Live ਲੱਕੀ ਰਾਜਪੂਤ, ਗੁਰਦਾਸਪੁਰ।